ਉਹ ਧੀ ਦਾ ਜੜ ਦਿਆ, ਕਿੱਥੇ ਡਿੱਗਣੀ ਆ ਭੈਣ ਦੀ ਜੋਧੇ ਲਾ ਲੈਣਾ।
ਚੜ ਜੂ ਤਾਂ ਹੈ।
ਮਾਰੋ ਮਾਰੋ ਬੂਆ।
ਹੁਣ ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਆਲਮੋਸਟ 80% ਹਿੱਸਾ ਕਵਰ ਹੋ ਚੁੱਕਿਆ ਹੈ ਤੇ ਇਕੱਲੀ ਟੋਪੀ ਟੋਪੀ ਰਹਿ ਗਈ, ਇਹ ਤੇ ਚਾਦਰਾਂ ਪਾਉਣ ਵਾਲੇ ਰਹਿ ਗਈਆਂ ਤੇ ਐਂਗਲਾਂ ਲਾਉਣ ਵਾਲੇ ਰਹਿ ਗਈਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ dairyfarm ਦਾ ਫਾਰਮ ਪਾ ਰਹੇ ਹਾਂ, ਮਤਲਬ ਗਾਈਆਂ ਮੱਝਾਂ ਦਾ ਫਾਰਮ ਪਾ ਰਹੇ ਹਾਂ ਤੇ ਉਹਦੇ ਲਈ ਸਾਡਾ ਕੰਮ ਲਗਾਤਾਰ ਅੱਗੇ ਵੱਧਦਾ ਜਾ ਰਿਹਾ ਹੈਗਾ। ਤੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਕਿ ਅਸੀਂ ਜੋ ਕੈਂਚੀਆਂ ਹੁੰਦੀਆਂ ਨੇ ਉਹ ਉਹਦੇ ਨਾਲ ਲੋਡਰ ਦੇ ਨਾਲ ਉੱਪਰ ਧਰਤੀਆਂ ਸਾਰੀਆਂ। ਤੇ ਹੁਣ ਅੱਜ ਵਾਲੇ ਬਲੌਗ ਦੇ ਵਿੱਚ ਤੁਸੀਂ ਦੇਖੋਗੇ ਕਿ ਅੱਜ ਅਸੀਂ ਉਹ ਉੱਪਰ ਪਲੇਟਾਂ ਆ ਚੁੱਕੀਆਂ ਨੇ ਰੱਖਣ ਵਾਲੀਆਂ, ਜਿਹੜੀਆਂ ਪੱਥਰ ਦੀਆਂ ਹੁੰਦੀਆਂ ਨੇ, ਤੇ ਉਹ ਹੁਣ ਉਹਦੇ ਲਈ ਟਰੱਕ ਆ ਚੁੱਕਿਆ ਤੇ ਉਹ ਅਸੀਂ ਲਾਉਂਦੇ ਹਾਂ ਤੇ ਫਿਰ ਧਰਾਂਗੇ, ਤੁਹਾਨੂੰ ਦਿਖਾਉਂਦੇ ਹਾਂ। ਆ ਚੁੱਕਿਆ। ਜਿਹੜੇ ਨੇ ਵੀ ਸਾਡੀ ਹਾਲੇ ਤੱਕ ਵੀਡੀਓ ਨਹੀਂ ਦੇਖੀ, ਉਹਨੂੰ ਫਿਰ ਤੋਂ ਦੱਸ ਦਿੰਦੇ ਕਿ ਅਸੀਂ ਫਾਰਮ ਪਾ ਰਹੇ ਹਾਂ ਤੇ ਸਾਡੀ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਅਸੀਂ ਦੱਸ ਸਕੀਏ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰੋ।
ਬਾਸ ਲਾ।
ਕਿੰਨੀ 150 ਹੈ?
150 ਹੈ। 10 ਟੁੱਟੀਆਂ ਕਈ ਵਾਰੀ
ਇਹ ਤੂੜੀ ਧਰਨੀ ਪਊ, ਕਈ ਵਾਰ ਫੁੱਟ ਜਾਂਦੀ ਹੁੰਦੀ ਹੈ।
ਗੌਰ ਨਾਲ ਲਾਇਓ ਯਾਰ, ਇਹਨੂੰ ਕੁਛ ਨਹੀਂ।
ਕੋਈ ਨਾ ਕਰਨਾ ਆ ਲੈ ਹੈ।
ਇਹ ਕਿੰਨੇ ਫੁੱਟ ਦੇ ਮਿਸਤਰੀ? ਕਿੰਨੇ ਫੁੱਟ ਦੀ ਇਹ?
10।
10 ਫੁੱਟ, ਠੀਕ ਹੈ। ਪੱਥਰ ਦੀਆਂ ਨੇ, ਪੱਥਰ ਦੀ ਨੇ ਇਹ 150 ਹੈ ਜੀ, 10 ਨਹੀਂ ਆ।
ਸਰਾਣਾ ਲਾਉਣਾ ਹੈ? ਸਰਾਣਾ ਲਾਉਣਾ ਹੈ?
ਇਹਦੇ ਵਿੱਚ ਰੱਖ ਰਹੇ ਹਾਂ ਆਪਾਂ ਟਰੱਕ ਚੋਂ ਲਾ ਕੇ।
ਚੱਲ ਚੰਗਾ, ਆਉਣਾ ਫਿਰ।
ਕਿੰਨੇ ਹੋ ਗਈਆਂ?
ਆਉਣਾ ਨੂੰ।
ਬਹੁਤ ਜ਼ੋਰ ਲੱਗਿਆ ਸਾਡਾ ਜੀ, ਤੇ ਮੇਰਾ ਸਭ ਤੋਂ ਵੱਧ ਲੱਗਿਆ, ਨਾਲ ਦੋ ਮਿਸਤਰੀ ਸਾਹਿਬ ਸੀਗੇ, ਨਾਲ ਲੰਡੂ ਪੰਜੂ। ਤੇ ਅਸੀਂ 100 150 ਚਾਦਰ ਸੀ, 100 ਤਾਂ ਲਾਤੀ ਆਪਾਂ ਨੇ ਤੇ 50 ਰਹਿ ਗਈਆਂ। ਇਹ ਦੂਜੇ ਟਰੈਕਟਰ ਧਰਾਂਗੇ ਆਪਾਂ। ਤੇ ਜਿਵੇਂ ਬਾਈ ਮਾੜਾ ਮੋਟਾ ਖਾਧੀ ਪੀਤੀ ਦਾ ਅਸਰ ਵੀ ਕਰੋ, ਐਂ ਇਕੱਲਾ ਖੜ ਕੇ ਨਹੀਂ ਹੁੰਦਾ, ਗੋਡੇ ਦੇ ਹੱਥ ਧਰ ਲੈਂਦੇ ਯਾਰ।
ਕਰੀਦਾ ਜਾਂਦੇ ਅਸਰ ਹੋਰ
ਚੱਲੀਏ ਆਪਾਂ ਫਿਰ।
ਹੋਰ ਫਿਰ ਕਰੀਏ ਕੀ, ਫਿਰ ਤੇ ਵਗ ਜਾਂਦੇ ਆ।
ਇਕੱਲਾ ਪੰਮਾ ਦੇਖ ਮੁੜਕੋ ਮੁੜਕੀ ਹੋਇਆ ਪਿਆ।
ਉਹ ਮੈਂ ਤਾਂ ਮੁੜਕੋ ਮੁੜਕੀ ਖੜੀ ਹੋਈ ਜਾਂਦੇ, ਮੈਂ ਤਾਂ ਮੁੜਕੋ ਮੁੜਕੀ ਮੈਂ ਕੀ ਕਰਦਾ ਹੈ?
ਕਰਤਾ ਅਸਰ ਫਿਰ ਮਾੜਾ ਜਿਹਾ ਖਾਧੀ ਪੀਤੀ ਦਾ, ਫਿਰ ਉਹਦੇ ਬੰਨੀ ਨੂੰ ਮਾੜਾ ਜਿਹਾ।
ਹਾਂ, ਹੋਰ ਉਹਦੀ
ਇੱਕ ਵਾਰ ਮਿਸਤਰੀ ਹੋਰ ਦੱਸੋ ਕਿੰਨੇ ਫੁੱਟੀ ਨੇ ਇਹ?
ਇਹ 10 ਫੁੱਟੀਆਂ।
10 ਫੁੱਟੀਆਂ।
10 ਫੁੱਟ। ਇਹ 12 ਫੁੱਟੀ ਕਾਮਯਾਬ ਨਹੀਂ ਸੀਗੀ,
ਕਾਮਯਾਬ ਨਹੀਂ।
ਨਾ, ਟਿੱਟ ਜਾਂਦੀਆਂ ਉਹ।
ਤੜ ਜਾਂਦੀਆਂ ਨੇ। ਠੀਕ ਹੈ ਜੀ। ਇਹ ਆਸ਼ੀਰਵਾਦ ਕੰਪਨੀ ਦੇ ਨਹੀਂ ਹੈ। ਤੇ ਜਿਵੇਂ ਇਹ ਇੱਕ ਤੁਹਾਡੀ ਕੰਪਨੀ ਬਣਾਉਂਦੀ ਹੈ, ਕਿਹੜੀ ਹੈ ਉਹ ਕੰਪਨੀ ਤੁਹਾਡੀ?
ਐਵਰੈਸਟ ਕੰਪਨੀ ਹੈ।
ਐਵਰੈਸਟ, ਸੌਰੀ ਸੌਰੀ, ਮੈਂ ਆਸ਼ੀਰਵਾਦ ਦਾ ਆਟਾ ਦਿਮਾਗ 'ਚ ਆ ਗਿਆ ਸੀ ਮੇਰੇ, ਆਟਾ ਹੈ।
ਅੱਛੀ
ਪੱਟੀ ਵੇਸ ਕਰਤੀ ਸਾਰੀ ਵੀਡੀਓ ਦੀ ਤਾਂ
ਗੋਡਾ ਜਾ
ਨਹੀਂ ਨਹੀਂ,
ਪੱਟੀ ਵੇਸ ਕਰਤੀ ਪੜ੍ਹੇ ਲਿਖੇ ਦੀ।
ਆਟਾ ਜਾ ਕੇ ਮੈਂ ਤਾਂ ਦੇਖਿਆ ਭੈਣ
ਤੂੰ ਹੀ ਚੰਡੀਗੜ੍ਹ ਇੰਨੇ ਸਾਲ ਗਾਲੀ ਗਿਆ।
ਉਹ ਮੂੰਹ ਚੋਂ ਨਿਕਲਿਆ ਜੀ ਮਿਸਤਰੀ ਸਾਹਿਬ ਜੀ, ਮੂੰਹ ਚੋਂ ਨਿਕਲ ਗਿਆ।
ਮੂੰਹ ਚ ਲਿਕੜਨਾ ਨਾ ਹੁਣ ਚ ਲਿਕੜਨਾ ਮੈਂ।
ਆ ਪੰਮਾ ਅੰਕਲ ਮੇਰਾ ਵਧੀਆ।
ਉਧਰ ਜਾ ਤੇਰੇ ਮਾਸੜਾ ਹੋਇਆ।
ਆਇਆ ਆ ਤਰ੍ਹਾਂ ਹੀ ਮੋਢੇ ਤੇ।
ਆ ਪੰਮੇ ਤੇਰਾ ਤਰ੍ਹਾਂ ਹੀ ਯਾਰ ਮਾੜੇ ਪੰਮੇ।
ਆ ਮੋਢੇ ਤੇ
ਮਾਰਨਾ ਗੋਡਾ।
ਅਰੇ ਉਹ ਭੱਲ ਸਿੰਘ ਦਾ ਨਹੀਂ ਹੁੰਦਾ?
ਹੈ?
ਭੱਲੀ ਦਾ ਨਹੀਂ ਹੁੰਦਾ?
ਨਾ ਨਾ, ਪੱਲੀ ਦਾ ਨਹੀਂ ਹੈ।
ਉਹਨੂੰ ਫੋਨ ਲਿਆ ਭੈਣ।
ਐਲਪੀ ਹੈ ਨਾ ਉਹ, ਐਲਪੀ।
ਹਾਂ, ਉਹਨੂੰ ਲੱਭੀ ਹੈ। ਪਿੱਛਾ ਟਰੱਕ ਦਾ ਤੇ ਮੂੰਹ ਬੱਸ ਦਾ।
ਇਹ ਮੌਜਾਂ ਨਾਲ ਪਿਆ ਅੰਦਰ ਬਾਈ ਤਾਂ।
ਉਧਰ ਪੁੱਛ ਉਹਨਾਂ ਨੂੰ ਕੀ ਕਹਿੰਦੇ ਨੇ।
ਸਭ ਮੱਚੀ ਜਾਂਦੇ ਨੇ।
ਕਿਵੇਂ ਸ਼ਾਂ ਸ਼ੂ ਕਰ ਲਿਆ ਜੀ?
ਪੰਮੇ ਓਏ, ਪੰਮੇ, ਪਾਣੀ ਦਾ ਕੈਂਪਰ ਭਰ ਲੈ।
ਉਹ ਧੀ ਦਾ ਜੜਦਿਆ ਕਿੱਥੇ ਡਿੱਗਣੀ ਆ ਭੈਣ ਦੀ ਜੋਧੇ ਲਾ ਲੈਣਾ।
ਚੜ ਜੂ ਤਾਂ ਹੈ।
ਮਾਰੋ ਮਾਰੋ ਬੂਆ।
ਬਾਲਾ ਉਹਨੂੰ ਦੱਸੀ ਜਾਣਾ, ਤੂੰ ਆਪ ਬਾਈ ਟਰੈਕਟਰ ਤੇ।
ਮੈਂ ਬਾਈ ਮੈਂ ਆਵਾਂ।
ਮਾਰ ਕੇ ਰੇਸ ਤੇ ਮੱਕੀ ਟੱਪ ਦੇ ਕਿੱਲੀ।
ਚੜਾ ਚੜਾ ਉਹ ਟਰੈਕਟਰ ਤੇਰੇ ਹਿਸਾਬ ਨਾਲ।
ਤੀਜੇ ਮੀਡੀਅਮ ਚ ਲਿਆ ਕੇ ਦੇ।
ਉਹ ਖੜ ਜਾ ਹੈ।
ਤੀਜੇ ਮੀਡੀਅਮ ਚ, ਚੌਥੇ ਮੀਡੀਅਮ ਚ।
ਚੜ ਜੂ, ਚੜ ਚੜ ਜੂ, ਚੜ ਜੂ। ਐਂ ਚੜੋਗੇ ਬਾਈ ਹੈ?
ਐਂ ਕਰਨਾ, ਇੱਧਰ ਕਰਨੀ ਆ ਵਿਚਾਲੇ।
ਹਾਂ, ਐਂ ਚੜੋਗੇ।
ਹਾਂ।
ਕੁੱਲੀ ਕੁੱਲੀ 150।
ਹਾਂ।
ਨਾ ਨਾ ਜੀ।
ਹਾਂ।
ਕੇਰਾ ਲੈਫਟ ਚਕਾ ਲਾਂਗੇ ਇੱਥੇ ਲਾ ਕੇ, ਲੈਫਟ ਚਕਾ ਕੇ ਬਾਅਦ ਚ ਫੜਾਈ ਚੱਲਾਂਗੇ।
ਬੈਕ ਨਹੀਂ ਲੱਗਣਾ, ਇੰਦਾ ਵਗ ਜੂ ਸਿੱਧਾ।
ਬਹਿ ਕਰੀ ਹੋ ਜੂਗਾ।
ਬੈਕ ਆ ਪਈਆਂ ਉਂਗਲਾਂ।
ਹੋ ਜੂ, ਹੋ ਜੂ। ਫਿਰ ਐਂਗਲਾਂ ਚੱਕੀਆਂ ਜਾਣਗੀਆਂ ਹੁਣ।
ਐਂਗਲਾਂ ਦਾ ਚਕਾ ਲਾਂਗੇ ਜੀ।
ਲੱਗ ਜੂ, ਲੱਗ ਜੂ ਬਾਈ।
ਆਹੀ ਲਾਊਗਾ, ਉਹ ਕਿੱਥੇ ਲਾਊਗਾ? ਤੂੰ ਚੜ ਕਲੂ।
ਤੂੜੀ ਵਾਲੀ ਦਾ ਡਰਾਈਵਰ ਹੈ ਉਹ।
ਤੂੜੀ ਵਾਲੇ ਦਾ ਡਰਾਈਵਰ, ਤੂੜੀ ਵਾਲੇ ਦਾ ਪੈਂਦੀ ਤੇ ਗੇਅਰ ਪਾ ਕੇ ਸਿੱਧੀ ਤੁਰੀ ਜਾਣੀ ਹੈ।
ਆਇਆ
ਇਹ ਮੈਨੂੰ ਫੜਾ, ਮੈਂ ਭਜਾ ਮੈਂ ਬੇਦੀ ਟਰੈਕਟਰ ਜੀ ਦੀ।
ਓਏ ਲੱਗੀ। ਇਹਨਾਂ ਬੰਨੀਆਂ ਵੜਦੇ ਮਾੜਾ ਜਿਹਾ ਹੋਵੇ ਹਨਾ ਥਾਂ ਤੂੜੀ ਤੱਪੇ ਨੂੰ ਬੜਾ
ਸਟਾਰਟ
ਨਾ ਇੱਥੇ ਹੀ ਪੈ ਇੰਨਾ
ਔਖਾ ਹੈ।
ਕਰਤੇ ਹਾਂ ਚਾਦਰਾਂ ਪਾਉਣੀ ਜੀ।
ਇੱਥੇ ਇੰਨਾ ਕੀ ਰੁਕ ਜੇ ਹੋਰ।
ਤੁਸੀਂ ਦੇਖ ਸਕਦੇ ਹੋ
ਇੰਨੇ ਕੀ ਜੀ ਤੁਹਾਡੀ ਤੂੜੀ ਆ, ਜਿੱਥੇ ਤੱਕ ਗੰਢੀ ਕਿੰਨੇ ਇੱਥੇ ਕਿੰਨੀ ਮਰਜ਼ੀ ਪਾ ਲੈ ਤੂੰ।
ਬੰਦੇ ਖੜੇ ਦੇਖ ਰਹੇ ਨੇ ਵਿਹਲੇ।
ਉਹ ਤੌੜਾ ਲਾਤਾ ਫਿਰ ਕਹਿੰਦੇ ਤੌੜਾ ਲਾਓ।
ਤੌੜਾ ਵੀ ਲਾਤਾ।
ਨਜ਼ਰ ਤੋਂ ਆਪਾਂ ਤੌੜਾ ਲਾਤਾ। ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।
ਹਾਂ ਹਾਂ, ਤੇਰੀ ਨਜ਼ਰ ਤਾਂ ਭੈਣ ਦੀ ਬੁੱਧੀ ਜ਼ਮੀਨ ਨਹੀਂ ਲੱਗਦੀ। ਇੱਕ ਤਾਂ ਮੈਂ ਪਹਿਲੇ, ਇੱਕ ਤਾਂ ਤੂੰ ਹੈ।
ਥੋੜਾ ਜਿਹਾ ਬਣੇ
ਕਹਿੰਦਾ ਸੱਡਾ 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 ਜੂ ਕਹਿੰਦਾ ਪੁੱਛ
ਕਹਿੰਦੇ
ਐਂਚੀ ਵਾਲੀ ਪੈਪ ਵੀ ਨਹੀਂ ਆਉਣੀ।
ਮੇਤਰੀਆ, ਕਹਿੰਦਾ ਸੱਡਾ ਸੱਡਾ ਜੂ ਕਹਿੰਦਾ।
ਉੱਥੇ ਚੱਲੀਏ।
ਜਾਣੇ ਕਿੱਧਰ ਗਏ ਨੇ ਇੰਨੇ ਜਾਣੇ ਸੀ?
ਹੈਂ, ਉਹ
ਇੱਥੇ ਬਾਹ ਪੜਾ ਪਾਇਆ
ਉਹ ਟਰਾਲੀ 'ਚ
ਜਣੇ ਉਹਦੇ ਟਰਾਲੀ 'ਚ
ਪਾਇਆ
ਖੜੇ ਨੇ ਦੋ ਜਾਣੇ, ਦੋ ਤਿੰਨ ਜਣੇ ਟਰਾਲੀ 'ਚ ਨੇ, ਦੋ ਉੱਪਰ ਬੈਠੇ ਨੇ, ਤਿੰਨ
ਕੱਢਣੇ ਪੰਜ ਤਾਂ।
ਪੰਪ ਦਾ ਤਾਂ ਨਹੀਂ ਸਮਾਨ ਖੋਲੀ ਜਾਂਦਾ ਕਾਲੂ ਕੋਈ, ਇਹ ਵੀ ਦੀ ਵੀਡੀਓ ਬਣਾ ਲੈ ਇੱਕ ਦਿਨ।
ਤਾਹਾਂ ਨੇ।
ਪੰਪ ਦਾ ਕੀ ਭੈਣ ਦੀ ਬੁੱਧੀ ਕਿਹਨੇ ਖੋਲਿਆ ਚਿਕਨ ਹਟਾ।
ਮੂੰਗੀ ਦਾਲ ਵੱਧ ਖਾ ਗਿਆ, ਉਛਲਣ ਲੱਗ ਗਿਆ।
ਇਹਨੇ ਖਾਧੀ ਨਹੀਂ ਹੋਣੀ ਇਹਨੇ।
ਪੁੱਛਣ ਨਹੀਂ, ਉਹ ਬਦੇ ਦਾ ਸੋਜਾ ਆ ਗਿਆ ਮੇਰੇ ਵਾਂਗੂ।
ਕਾਹਦਾ?
ਆਂਤੜੀਆਂ ਨੂੰ ਹਨਾ।
ਤੜੀਆਂ।
ਤਾਹਾਂ ਚੜਨਾ ਕਾ ਉਤਰਨਾ ਬਹੁਤ ਔਖਾ ਹੋ
ਕੀ ਨੂੰ ਮਿਸਤਰੀ ਨੂੰ?
ਮਿਸਤਰੀ ਕੋਲ ਜਿਹੜਾ ਮੁੰਡਾ ਉਹ ਖੜਾ।
ਜਵਾਕ ਜਾਂ ਜਿਹੜਾ ਉਹਦੇ ਪਾਸੇ ਬੈਠਾ।
ਆ ਜਵਾਕ ਜਿਹਾ ਉੱਲੇ ਪਾਸੇ ਜਿਹੜਾ।
ਉਹ ਨਾਲ ਗਿਆ ਸੀ ਲਾਲ ਬੱਗ ਵਾਲਾ, ਜਿਹੜਾ ਉਹ ਤਹਾਂ ਚੜਿਆ ਹੋਇਆ।
ਤਹਾਂ ਚੜ੍ਹਦੇ ਤਾਂ ਜ਼ੋਰ ਬਹੁਤ ਲੱਗਦਾ।
ਉਹਦਾ ਪਰ ਨਹੀਂ ਲੈ ਕੋਈ ਚੱਕ ਯਾਰ ਇੱਥੋਂ ਕੋਈ ਭੈਣ ਆਪਣੇ ਤੂੰ ਕੋਲ ਲੀਲਾ ਜਿਹਾ ਪਰਾਂ ਤਾਂ ਨੀ ਲੱਗਿਆ।
ਹੌਲੀ ਹੌਲੀ ਜਿਉਂ-ਜਿਉਂ ਦਿਨ ਛਿਪ ਰਿਹਾ, ਸਾਡਾ ਸ਼ੈੱਡ ਦਾ ਪੈਣ ਦਾ ਕੰਮ ਵੀ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ, ਅਸੀਂ ਲਗਭਗ ਅੱਧਾ ਸ਼ੈੱਡ ਤੇ ਚਾਦਰਾਂ ਪਾਉਣ ਦਾ ਕੰਮ ਕੰਪਲੀਟ ਕਰ ਚੁੱਕੇ ਹਾਂ ਤੇ ਹੁਣ ਅਸੀਂ ਅੱਧ ਤੋਂ ਟੱਪਣ ਜਾ ਰਹੇ ਹਾਂ। ਤੇ ਤੁਹਾਨੂੰ ਅਲੱਗ-ਅਲੱਗ ਮਿਸਤਰੀਆਂ ਦੇ ਤੁਹਾਨੂੰ ਸਾਰਿਆਂ ਦੇ ਕੰਮ ਕੇਰਾਂ ਦੱਸ ਦਿੰਦਾ। ਆਹ ਦੇਖੋ, ਥੱਲੇ ਟਰਾਲੀ ਖੜ੍ਹੀ ਹੈ, ਇਹਦੇ ਵਿੱਚ 100 ਦੇ ਕਰੀਬ ਚਾਦਰਾਂ ਪਈਆਂ ਨੇ ਤੇ ਇਹ ਬਾਈ ਉੱਪਰ ਚੜ੍ਹ ਰਹੇ ਨੇ। ਹੋਰ ਜੀ ਮਿਸਤਰੀ ਸਾਹਿਬ ਕਿਵੇਂ ਹੋ? ਹੋਰ ਬਾਈ ਸਾਰੇ ਕਿਵੇਂ ਹੋ?
ਠੀਕ ਆ ਬਈ, ਠੀਕ ਆ।
ਕਿਵੇਂ ਚੱਲ ਰਿਹਾ ਕੰਮ?
ਕੰਮ ਤਾਂ ਸੈੱਟ ਚੱਲ ਰਿਹਾ।
ਇਹ ਚਾਰ ਜਾਣੇ ਨੀਚੇ ਨੇ। ਆਹ ਮਿਸਤਰੀ ਸਾਹਿਬ ਆਹ ਜਿਹੜੇ ਕਿੱਲੀਆਂ ਜਿਹੀਆਂ ਇਹ ਫੜਾਉਂਦੇ ਨੇਗੇ। ਤੇ ਉੱਪਰ ਕਿੰਨੇ ਜਾਣੇ ਨੇ ਬਾਈ? ਤਿੰਨ ਜਾਣੇ ਉੱਪਰ ਨੇ। ਉਹ ਦੇਖੋ ਚਾਦਰ ਪੈ ਰਹੀ, ਤੁਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਇੱਥੋਂ ਚਾਦਰ ਜਾਂਦੀ ਹੈ, ਇੱਥੇ ਫੜਾਉਂਦੇ ਨੇ। ਇਹ 70 ਬਾਈ 50 ਦਾ ਸ਼ੈੱਡ ਹੈ, ਤੁਹਾਨੂੰ ਦੁਬਾਰੇ ਫੇਰ ਦੱਸ ਦਿੰਦਾ ਜਿਹਨੂੰ ਨਹੀਂ ਪਤਾ। ਦੇਖੋ ਜੀ, ਕੰਸਟਰਕਸ਼ਨ ਦਾ ਕੰਮ ਇੱਦਾਂ ਹੀ ਹੁੰਦਾ ਬਾਹਰੇ। ਆਪਾਂ ਕਹਿੰਦੇ ਕੰਸਟਰਕਸ਼ਨ ਦੇ ਕੰਮ 'ਚ ਰੁਪਈਏ ਬਹੁਤ ਨੇ, ਇੱਦਾਂ ਰਿਸਕ ਵੀ ਇੰਨੇ ਜ਼ਿਆਦਾ ਹੁੰਦੇ ਨੇ। ਦੇਖੋ ਬਾਹਰੇ ਤਾਂ ਆਪਾਂ ਬਾਹਰੇ ਜਿਹੜੇ ਲੋਕ ਜਾਂਦੇ ਨੇ ਉਹ ਤਾਂ ਫਿਰ ਵੀ ਸੇਫਟੀ ਬੈਲਟ ਲਾਉਂਦੇ ਨੇ, ਇੱਥੇ ਕੋਈ ਵੀ ਨਹੀਂ ਲਾਉਂਦਾ। ਦੇਖੋ ਹੈੱਡ ਮਿਸਤਰੀ ਦੀ ਉਮਰ ਦੇਖੋ, ਹੈੱਡ ਮਿਸਤਰੀ ਦੀ ਉਮਰ ਦੱਸੋ ਕਿੰਨੀ ਹੋਊਗੀ?
ਜੇ ਤਾਂ ਡੇਪੇ ਚੁੱਟ ਕੇ ਤੁਹਾਡੇ ਗਲ।
ਮੈਨੂੰ ਲੱਗਦਾ 50 ਤੋਂ ਵੱਧ ਹੀ ਹੋਊਗੀ। ਦੇਖੋ ਕਿਵੇਂ ਖੜ੍ਹੇ।
ਮਿਸਤਰੀ, ਉਮਰ ਕਿੰਨੀ ਹੈ ਤੇਰੀ? 47 ਸਾਲ।
47 ਸਾਲ, 47 ਸਾਲ। ਦੇਖੋ 47 ਸਾਲ ਦਾ ਬੰਦਾ ਇੱਦਾਂ ਖੜ੍ਹਾ ਬਿਨਾਂ ਸੇਫਟੀ ਬੈਲਟ ਤੋਂ। ਇਹ ਜਿਗਰੇ ਹੀ ਨੇ। ਪੈਸੇ ਕਮਾਉਣੇ ਸੌਖੇ ਨਹੀਂ ਹੁੰਦੇ ਕਿਸੇ ਫੀਲਡ 'ਚ, ਪਰ ਰਿਸਕ ਲੈਣੇ ਪੈਂਦੇ ਹੁੰਦੇ ਨੇ। ਇੱਧਰਲਾ ਪਾਸਾ ਕੰਪਲੀਟ ਹੋ ਗਿਆ ਜੀ। ਹੁਣ ਦਾਸ ਨੇ ਟਰੈਕਟਰ ਪੱਟ ਕੇ ਇੱਥੋਂ ਲਾਤਾ, ਇੱਥੇ ਲਾਤਾ। ਇਹ ਆਹ ਬਾਈ ਦੀਆਂ ਡਿਊਟੀਆਂ, ਆਹ ਮਿਸਤਰੀ ਸਾਹਿਬ ਤੇ ਦੋ ਬੰਦੇ ਆਹ, ਇਹ ਤਿੰਨ ਬੰਦਿਆਂ ਦੀਆਂ ਡਿਊਟੀਆਂ ਉੱਪਰ ਰਹੀਆਂ। ਦੇਖੋ ਲੱਗਦੇ ਨਾ ਜਮਾ ਕੰਗਾਰੂ, ਕੰਗਾਰੂ ਦੇਖੇ ਹੋਣਗੇ ਜਿਨ੍ਹਾਂ ਨੇ। ਬੰਦਾ ਪੈਸਾ ਕਹਿ ਦਿੰਦਾ ਜੀ ਪੈਸਾ ਲੈਂਦੇ ਹੋ, ਇੰਨਾ ਲੈਂਦੇ ਹੋ, ਪਰ ਮਿਸਤਰੀ ਦਾ ਕੰਮ ਵੀ ਬਹੁਤ ਔਖਾ ਹੁੰਦਾ ਜੀ। ਇਸ ਕਰਕੇ ਸਭ ਨੂੰ ਬਣਦਾ ਮਾਣ ਸਨਮਾਨ ਦਿਆ ਕਰੋ। ਕੀ ਕਰ ਦਾਂਗੇ, ਫੁੱਟ ਮਗਰ 5 ਰੁਪਏ ਵੱਧ ਰਿਸਕ ਨੂੰ ਦੇਖ ਕੇ। ਯਾਰੀ ਜੱਟ ਦੀ ਕਿਤੇ ਅਜਮਾ ਲਈ ਨਹੀਂ, ਮਿੱਤਰਾਂ ਨਾਲ ਚੱਲਦਾ ਐਂ ਦੱਬਦੇ ਨਹੀਂ ਹੈਗੇ ਜੱਟ।
ਤੇਰਾ ਦਿਲ ਬਹੁਤ ਵੱਡਾ ਯਾਰ। ਤੇਰੀ ਛਾਤੀ ਛੋਟੀ, ਇਹਦੇ ਵਿੱਚ ਦਿਲ ਬਹੁਤ ਵੱਡਾ ਤੇਰੀ ਚ।
ਆਈ ਆ ਹੁਣ। ਇਹ ਦਿਲ ਹੀ ਵੱਡੇ ਰੱਖਣੇ, ਛਾਤੀਆਂ ਤਾਂ ਹਰੇਕ ਹੀ ਵੱਡੀ ਕਰਨਾ, ਛਾਤੀ ਤਾਂ ਜਿੰਮ 'ਚ ਜਾ ਕੇ ਵੱਡੀ ਹੋ ਜੂ, ਦਿਲ ਨਹੀਂ ਹੁੰਦਾ ਨਾ।
ਦਿਲ ਨਹੀਂ ਹੁੰਦਾ, ਗੱਲ ਸਹੀ ਹੈ।
ਹਾਂ, ਤੂੰ ਤਾਂ ਵਿਆਹਿਆ ਵਰਿਆ ਬੰਦਾ, ਚੱਲ ਤੈਨੂੰ ਪਤਾ। ਇੱਕ ਟਰਾਲੀ ਕੰਪਲੀਟ ਕਰਤੀ, ਹੁਣ ਐਚ ਦੂਜਾ ਟਰੈਕਟਰ ਆਪਾਂ ਲਾਤਾ।
ਦੇਖੋ ਜੀ, ਸਮਾਰ ਕੇ ਆਵੇ।
ਹੁਣ ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਆਲਮੋਸਟ 80% ਹਿੱਸਾ ਕਵਰ ਹੋ ਚੁੱਕਿਆ ਹੈ ਤੇ ਇਕੱਲੀ ਟੋਪੀ ਟੋਪੀ ਰਹਿ ਗਈ। ਇਹ ਤੇ ਚਾਦਰਾਂ ਪਾਉਣ ਵਾਲੇ ਰਹਿ ਗਈਆਂ ਤੇ ਐਂਗਲਾਂ ਲਾਉਣ ਵਾਲੇ ਰਹਿ ਗਈਆਂ ਤੇ ਇਹ ਆਪਣਾ ਪ੍ਰੋਸੈਸ ਕੱਲ੍ਹ ਨੂੰ ਚੱਲੂਗਾ।
ਤੁਹਾਡੀ ਦਵਾਈ ਲੈਣ ਵਗ ਗਿਆ ਉਹ ਹੈ ਧਰਿਆ ਧਰਿਆ ਸਮਾਨ ਤੁਹਾਡੀ ਦਵਾਈ ਲੈਣ ਗਿਆ ਉਹ।
ਤੇ ਅੱਜ ਦੇ ਲਈ ਆਪਾਂ ਬਲੌਗ ਨੂੰ ਅੱਜ ਦੇ ਇੱਥੇ ਹੀ ਸਮਾਪਤੀ ਕਰਦੇ ਹਾਂ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਤੁਸੀਂ ਪਹਿਲਾਂ ਹੀ ਤਰ੍ਹਾਂ ਕੁਛ ਵੀ ਪੁੱਛਿਆ ਦੱਸ ਸਕਦੇ ਹੋ। ਜੀ ਮੇਰੀ ਧੰਨਵਾਦ ਕਰਦੇ ਸਭ ਨੂੰ।
ਧੰਨਵਾਦ।